ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਕਰੀ ਪਹੁੰਚੇ ਹਾਂ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਤੇ ਵੀਰ ਕੋਮਲ ਉਹਨਾਂ ਦੇ ਕੋਲ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਪਸ਼ੂ ਵਪਾਰ ਦਾ ਕਿੱਤਾ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਵੀਰ ਹੋਣੀ ਲੈ ਕੇ ਆਉਂਦੇ ਆ, ਠੀਕ ਆ ਜੀ, ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਆਪਾਂ ਸੱਤ ਕੁ ਦਿਖਾਉਣੇ ਆ, ਠੀਕ ਆ ਜੀ। ਸੱਤ ਕੁ ਨਗ ਆ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਤੇ ਤਿੰਨ ਗੱਭਣ ਤੁਸੀਂ ਇੱਧਰ ਦੇਖ ਰਹੇ ਜੇ। ਇੱਕ ਮੱਝ ਸੂਈ ਹੈ ਤੇ ਇੱਕ ਗੱਭਣ ਮੱਝ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਦਾਂਗੇ। ਇਹਨਾਂ ਦੋਸਤੋ ਸੱਤਾਂ ਕੁ ਨਗਾਂ ਦੀ ਡਿਟੇਲ ਵੀਰ ਸਤਨਾਮ ਆਪਾਂ ਨੂੰ ਦੇਊਗਾ, ਪੂਰੀ ਡਿਟੇਲ ਉਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਦੋ ਜਿਹੜੀਆਂ ਜ਼ਰੂਰੀ ਬੇਨਤੀਆਂ ਆਪਾਂ ਹਰ ਵਾਰ ਕਰਦੇ ਹਾਂ ਦੋਸਤੋ, ਉਹਨਾਂ ਤੇ ਤੁਸੀਂ ਜ਼ਰੂਰ ਗੌਰ ਕਰਿਆ ਕਰੋ। ਜਿਹੜਾ ਵੀ ਪਸ਼ੂ ਗੱਭਣ ਕੋਈ ਲੈ ਕੇ ਜਾਂਦਾ ਮੇਰਾ ਭਰਾ, ਆਪਣੀ ਬਿਲਕੁਲ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਉਹ ਜ਼ਰੂਰ ਯਕੀਨੀ ਬਣਾਓ, ਠੀਕ ਹੈ ਜੀ। ਤੇ ਜਿਹੜੇ ਪਸ਼ੂ ਸੋਏ ਸਵਾਏ ਆ, ਦੋ ਟਾਈਮ ਜ਼ਰੂਰ ਚੋਇਆ ਕਰੋ, ਠੀਕ ਹੈ ਜੀ। ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਲਾਮਾ ਜਿਹੜਾ ਦੋਸਤੋ ਲੈਣਾ ਦੇਣਾ ਮਾੜੀ ਗੱਲ ਆ। ਪਹਿਲਾਂ ਜਿਹੜੀ ਆਪਣੀ ਤਸੱਲੀ ਆ ਬਣਦੀ ਥਣ ਦੀ ਜ਼ਰੂਰ ਕਰਿਆ ਕਰੋ। ਅੱਜ ਤਰੀਕ ਅਠਾਈ ਸਤੰਬਰ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਸਤਨਾਮ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰੇ?
ਵਧੀਆ ਵਧੀਆ, ਤੁਸੀਂ ਸੁਣਾਓ ਮਹਾਰਾਜ?
ਬਹੁਤ ਵਧੀਆ ਵੀਰ ਸਤਨਾਮ।
ਹਾਂਜੀ
ਸਤਨਾਮ ਭਾਈ, ਅੱਜ ਐਨੀਮਲ ਜੇਕਰ ਆਪਾਂ ਗੱਲ ਕਰੀਏ ਟੋਟਲ ਸੱਤ ਕੁ ਨਗ ਨੇ।
ਹਾਂਜੀ ਭਾਈ, ਸੱਤ ਨਗ ਆ ਜੀ, ਤੇ ਉਹਦੇ ਵਿੱਚੋਂ ਤਿੰਨ ਸੂਏ ਆ ਤੇ ਤਿੰਨ ਗੱਭਣ ਆ ਜੀ।
ਠੀਕ ਆ ਜੀ। ਹਾਂ, ਅੱਧੇ ਅੱਧੇ ਸੂਏ ਆ ਤੇ ਅੱਧੇ ਕੁ ਗੱਭਣ ਆਪਣੇ ਕੋਲ।
ਹਾਂਜੀ, ਅੱਧੇ ਗੱਭਣ ਆ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਦੋ ਵਹਿੜਾਂ ਜਿਹੜੀਆਂ ਸੂਈਆਂ ਸੂਈਆਂ ਬਈ ਸਤਨਾਮ, ਕਿੰਨੇ ਕਿੰਨੇ ਦਿਨਾਂ ਚ?
ਆਹ ਆਹ ਤੇ ਭਾਜੀ ਅਜੇ ਰਾਤ ਹੀ ਸੂਈ ਵੱਛੀ।
ਠੀਕ ਹੈ ਜੀ।
ਹਾਂਜੀ, ਤੇ ਇਹਨੇ ਮਗਰ ਵੱਛੀ ਨੂੰ ਜਨਮ ਦਿੱਤਾ ਜੀ।
ਠੀਕ ਹੈ ਜੀ। ਹਾਂਜੀ,
ਤੇ ਇਹਦੇ ਕੋਲ ਮੰਨ ਲਓ ਇਸ ਟਾਈਮ ਤੇਰਾਂ ਚੌਦਾਂ ਕਿਲੋ ਬੋਲਾ ਹੀ ਹੈ ਜੀ।
ਇਹ ਰਾਤ ਹੀ ਸੂਈ ਹੈ।
ਹਾਂਜੀ, ਰਾਤ ਸੂਈ ਹੈ ਜੀ।
ਠੀਕ ਹੈ ਜੀ, ਜੂਰ ਪ੍ਰੋਪਰ ਪਈ ਆ।
ਜੇ ਜੁਰਾ ਓਕੇ ਪੈ ਗਈ, ਪ੍ਰੋਪਰ ਪੈ ਗਈ ਹੈ ਜੀ।
ਠੀਕ ਹੈ। ਸੂਆ ਕਿੰਨਵਾਂ ਦੂਜਾ?
ਸੂਆ ਭਾਈ ਦੂਜਾ ਜੀ।
ਲਓ ਜੀ, ਮਗਰ ਵੱਛੀ ਆ ਗਈ ਹੈ।
ਹਾਂਜੀ, ਮਗਰ ਵੱਛੀ ਹੈ ਜੀ।
ਬਾਰਾਂ ਤੇਰਾਂ ਕਿਲੋ ਬੋਲਾ।
ਹਾਂਜੀ ਭਾਈ, ਤੇਰਾਂ ਤੋਂ ਵੱਧ ਹੀ ਹੋਊਗਾ, ਆਪਾਂ ਤੇਰਾਂ ਹੀ ਦੱਸਣਾ ਮੁੜ ਕੇ ਭੈਣ ਭਰਾ।
ਠੀਕ ਹੈ ਜੀ। ਤਾਂ ਦੋਸਤੋ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਇੱਕ ਵਾਰੀ ਫੇਸ ਕੁਆਲਿਟੀ ਤੋਂ ਆਪਾਂ ਸਟਾਰਟ ਕਰਦੇ ਹਾਂ। ਫੇਸ ਕੁਆਲਿਟੀ ਵੇਖੋ, ਰਾਤ ਦੀ ਸੂਈ ਆ, ਦੂਜਾ ਸੂਆ। ਹਵਾਨੇ ਚੱਡੇ ਦੀ ਇੱਕ ਵਾਰੀ ਤੁਹਾਨੂੰ ਆਪਾਂ ਥੋੜੀ ਲਾਗਿਓਂ ਦਿਖਾ ਦਿੰਨੇ ਆ। ਆਹ ਦੇਖੋ, ਠੀਕ ਹੈ ਜੀ। ਬਾਰਾਂ ਤੇਰਾਂ ਤੇਰਾਂ ਕੁ ਕਿਲੋ ਘੱਟੋ ਘੱਟ ਕੋਈ ਵੀਰ ਬੋਲਾ ਮੰਨ ਕੇ ਜਿਹੜਾ ਤੁਸੀਂ ਸੌਦਾ ਕਰ ਲਿਓ। ਅੱਜ ਦੂਜਾ ਦਿਨ ਆ, ਠੀਕ ਆ, ਰਾਤ ਹੀ ਸੂਈ ਹੈ। ਲੈ ਵੀਰ ਸਤਨਾਮ ਤੋਰਦੇ ਆ ਇਹਨੂੰ। ਠੀਕ ਆ। ਰੰਗ ਜਿਹੜਾ ਬਲੈਕ ਆ, ਠੀਕ ਹੈ ਜੀ, ਰੰਗ ਬਲੈਕ ਆ ਤੇ ਬਿਲਕੁਲ ਨਾੜੂ ਦੇ ਜਿਹੜਾ ਬੱਚਾ, ਠੀਕ ਆ, ਵੱਛੀ ਆ ਫੀਮੇਲ ਮਗਰੇ ਤੇ। ਸਤਨਾਮ, ਚੁਆਈ ਚ ਵੀ ਚੰਗੀ ਨਿਕਲੀ ਇਹਦੀ?
ਚਵਾਈ ਭਾਜੀ ਐ ਓਕੇ ਹੈ ਜੀ, ਧਾਰ ਬਹੁਤ ਮੋਟੀ ਮੋਟੀ।
ਠੀਕ ਹੈ, ਠੀਕ ਹੈ ਜੀ,
ਬਾਕੀ ਉਦਾਂ ਵੀ ਠੰਡੀ ਸੀਲ, ਕੋਈ ਪੰਗੇ ਦੀ ਲੋੜ ਨਹੀਂ ਆ, ਜਿੱਦਾਂ ਮਰਜੀ ਕੋਈ ਭੈਣ ਭਰਾ ਬਹਿ ਜੇ ਚੋਲੇ।
ਠੀਕ ਹੈ ਜੀ। ਲਓ ਜੀ, ਚੋਣ ਝਾਣ ਇੱਕ ਨੰਬਰ ਆ, ਠੀਕ ਆ ਜੀ। ਬਾਕੀ ਹਵਾਨਾ ਚੱਡਾ ਸੋਹਣਾ ਵਿਖਾਲਾ। ਕਈ ਵਾਰ ਦੋਸਤੋ ਪਸ਼ੂ ਪਸ਼ੂ ਸੂਣ ਸਵਾਉਣ ਤੋਂ ਬਾਅਦ ਹੀ ਜਿਹੜਾ ਬਣਦਾ, ਠੀਕ ਆ ਜੀ।
ਮੈਂ ਕੋਈ ਠੰਡੀ ਸੀਲ, ਕੋਈ ਗੱਲ ਨਹੀਂ।
ਬਾਕੀ ਲੇਵੇ ਲੂਵੇ ਵਾਲੇ ਪਾਸੋਂ ਤੁਹਾਨੂੰ ਥੋੜੀ ਜਿਹੀ ਬੈਕ ਸਾਈਡ ਤੋਂ ਆਪਾਂ ਦਿਖਾ ਦਿੰਨੇ ਆ।
ਹਾਂ।
ਆਹ ਦੇਖੋ, ਠੀਕ ਹੈ ਜੀ। ਅੱਛਾ ਸਤਨਾਮ, ਕੀ ਡਿਮਾਂਡ ਕਰਤੀ ਦੀ ਫਿਰ ਵੀਰ?
ਡਿਮਾਂਡ ਭਾਜੀ ਆਪਾਂ ਮੁੱਲ ਭਾਵੇਂ ਜਿੰਨਾ ਮਰਜ਼ੀ ਕਰੀਏ, ਸੱਠ ਕਰੀਏ, ਪੈਂਹਠ ਕਰੀਏ, ਇਹ ਪਚਵੰਜਾ ਹਜ਼ਾਰ ਚ ਮਾਨਤਾਨ ਕਰਾਂਗੇ ਜੀ।
ਹਾਂਜੀ, ਪਚਵੰਜਾ ਚੋਂ।
ਹਾਂਜੀ,
ਠੀਕ ਹੈ ਜੀ। ਕਰਦੀ ਕੋ ਮਤਲਬ ਕਿ ਖੁੱਲੀਆਂ ਛੋਟਾ ਛਾਟਾ ਕਰਕੇ ਦੇ ਦਿਓ ਜੀ।
ਕੋਈ ਨਹੀਂ, ਕਰਦੇ ਆ ਕਰਦੇ ਆ, ਕੋਈ ਨਹੀਂ।
ਲਓ ਵੀ ਮਾਨਤਾਨ ਜਿਹੜਾ ਦੋਸਤੋ ਪਚਵੰਜਾ ਹਜ਼ਾਰ ਦੇ ਵਿੱਚੋਂ ਹੋ ਜਾਊਗਾ।
ਹਾਂਜੀ,
ਸੋ ਵੈੜ ਵੈਸੇ ਚੰਗੀ ਆ, ਠੀਕ ਹੈ ਜੀ, ਪੂਰੀ ਨਿੱਗਰ ਆ।
ਕੋਈ ਨਹੀਂ, ਕੋਈ ਭੈਣ ਭਰਾ ਫੋਨ ਕਰੇ, ਜਿੰਨਾ ਹੋ ਸਕਿਆ ਮਾਨ ਕਰਾਂਗੇ ਪੂਰਾ ਉਹਨਾਂ ਜੀ।
ਠੀਕ ਹੈ ਜੀ।
ਹਾਂਜੀ,
ਇੱਕ ਵਾਰੀ ਪਸ਼ੂ ਸੂ ਸੁਭਾਅ ਚ ਆਇਆ, ਬਾਕੀ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਆਹ ਬੱਚਾ ਬਿਲਕੁਲ ਨਾੜੂ ਤੇ ਮਗਰ ਬੱਚੀ ਹੈ। ਠੀਕ ਹੈ ਜੀ। ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਆ ਗਈ ਹੈ ਡੱਬੀ ਵੈੜ।
ਇਹ ਭਾਜੀ ਪਹਿਲਣ ਵੈੜ ਜੇ।
ਲਓ ਜੀ, ਪਹਿਲਾ ਸੂਆ ਸੂਈ ਆ। ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ?
ਹਾਂਜੀ, ਤੇ ਇਹਨੂੰ ਆ ਵੇਖੋ ਬੱਚਾ ਇਹਦੇ ਮਗਰ, ਮੰਨ ਲਓ ਦਸ ਤੋਂ ਬਾਰਾਂ ਦਿਨ, ਕੋਈ ਪੰਦਰਾਂ ਮੰਨ ਲਿਆ, ਭੈਣ ਭਰਾ ਦੀ ਸਮਝ ਲਾ ਲੇ।
ਹੂੰ ਲਓ ਜੀ, ਕੋਈ ਦਸ ਕੁ ਦਿਨ ਮੰਨ ਲਏ, ਕੋਈ ਪੰਦਰਾਂ ਦਿਨ ਮੰਨ ਲਏ, ਠੀਕ ਹੈ ਜੀ।
ਹਾਂਜੀ,
ਆਹ ਬੱਚਾ ਮਗਰ ਡੱਬਾ ਇਹਦੇ, ਆਹ ਦੇਖੋ। ਠੀਕ ਆ। ਇਹ ਦੁੱਧ ਹੁਣ ਕਿੰਨੇ ਕੁ ਤੇ ਚੱਲਣ ਡਈ ਆ?
ਇਹਦੇ ਥੱਲੇ ਭਾਜੀ ਜਿਹੜਾ ਪੱਕਾ ਦੁੱਧ ਲੀਟਰਾਂ ਵਾਲਾ ਗਿਆਰਾਂ ਕਿਲੋ ਬਣਾ ਕੇ ਦੇਵਾਂਗੇ।
ਗਿਆਰਾਂ ਕਿਲੋ।
ਹਾਂਜੀ, ਕੋਈ ਦੋ ਟਾਈਮ ਉਹਦੀ ਭੈਣ ਭਰਾ ਤਸੱਲੀ ਕਰਕੇ ਫਿਰ ਲੈ ਕੇ ਜਾਵੇ।
ਠੀਕ ਆ ਜੀ।
ਹਾਂਜੀ, ਬਾਕੀ ਦੰਦਾਂ ਛੇ ਦੰਦ ਦੀ ਮੂੰਹ।
ਚਲੋ ਛੱਗੀ ਆ।
ਹਾਂਜੀ,
ਲਓ ਦੋਸਤੋ, ਪੰਦਰਾਂ ਕੁ ਦਿਨਾਂ ਦਾ ਸੂਆ, ਮਗਰ ਬੱਚਾ, ਠੀਕ ਆ ਜੀ। ਤਾਂ ਦੁੱਧ ਤੁਹਾਨੂੰ ਦੱਸ ਹੀ ਦਿੱਤਾ ਸਤਨਾਮ ਨੇ ਵੀ ਜਿੰਨਾ ਕੁ ਇਹਦੇ ਥੱਲੇ ਹੈਗਾ ਉਹਦੀ ਮਿੰਤੀ ਆ। ਕਿਸੇ ਵੀਰ ਨੇ ਆਪਣਾ ਬਿਲਕੁਲ ਕੰਡੇ ਤੇ ਮਿਲਣਾ, ਲੀਟਰ ਨਾਲ ਮਿਲਣਾ, ਠੀਕ ਆ ਜੀ।
ਮੈਂ ਨਾ ਚਵਾ ਕੇ ਦੇਵਾਂਗੇ ਸਾਨੂੰ ਸਭ, ਕੋਈ ਗੱਲ ਨਹੀਂ।
ਉਹ ਤਸੱਲੀ ਤੁਸੀਂ ਇੱਥੇ ਆਣ ਕੇ ਕਰਿਓ। ਬਾਕੀ ਚਵਾਈ ਚ ਵੀ ਚੰਗੀ ਦੱਸ ਰਿਹਾ, ਠੀਕ ਆ, ਤੇ ਚੋ ਕੇ ਇੱਥੇ ਤਸੱਲੀ ਤੁਸੀਂ ਵੀ ਕਰਿਓ।
ਚਵਾਈ
ਬਾਕੀ ਥਣ ਇੱਕ ਵਾਰੀ ਬੈਕ ਸਾਈਡ ਤੋਂ ਲੇਵਾ ਤੁਸੀਂ ਦੇਖੋ, ਆ ਵੇਖੋ, ਠੀਕ ਆ ਜੀ। ਥਣ ਵੈਸੇ ਪਸਮ ਪੁਸਮ ਕੇ ਹੱਥੀ ਚਵਾਈ ਨਾਲ ਨਿਕਲ ਆਉਂਦਾ।
ਮੈਂ ਨਾ ਪੂਰਾ ਥਣ ਕੱਢਦੀ ਆ ਵੇਖੋ, ਬਾਕੀ ਠੰਡੀ ਸੀਲ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ। ਲਓ ਏਦਾਂ ਹੀ
ਹੂੰ ਠੀਕ ਹੈ ਜੀ,
ਠੰਡੀ ਧੀਰੀ ਬਹੁਤ ਜ਼ਿਆਦੀ।
ਠੀਕ ਹੈ, ਠੀਕ ਹੈ। ਸੋ ਰੰਗ ਪ੍ਰਿੰਟ ਜਿਹੜਾ ਕਿਸਾਨ ਵੀਰੋ, ਆਪਾਂ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ। ਐਚ ਐਫ ਬਰੀਡ ਦੇ ਵਿੱਚ ਇਹ ਵਹਿੜ ਆ ਤੇ ਬਾਕੀ ਸੂਆ ਤੁਹਾਨੂੰ ਡਿਟੇਲ ਮਿਲ ਗਈ ਆ। ਪੰਦਰਾਂ ਕੁ ਦਿਨਾਂ ਦੀ ਸੂਈ ਆ, ਮਗਰ ਬੱਚਾ ਮੇਲ ਕਾਫ। ਠੀਕ। ਅੱਛਾ ਸਤਨਾਮ, ਇਹ ਅੱਜ ਕਿੰਨੇ ਦੀ ਦੇ ਰਹੇ ਆ ਬੱਚੀ?
ਇਹਦਾ ਭਾਜੀ ਮੁੱਲ ਕੋਈ ਪੰਜਾਹ ਨਹੀਂ, ਕੋਈ ਪਚਵੰਜਾ ਨਹੀਂ, ਪੰਤਾਲੀ ਹਜ਼ਾਰ ਚ ਮਾਨਤਾਨ ਕਰਾਂਗੇ।
ਹਾਂ, ਇਹ ਕਿੰਨੇ ਚੋਂ?
ਪੰਤਾਲੀ ਚ ਮਾਨਤਾਨ ਕਰ ਦਾਂਗੇ।
ਪੰਤਾਲੀ ਚੋਂ।
ਹਾਂਜੀ,
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ, ਠੀਕ ਆ ਬਾਕੀ।
ਬਾਕੀ ਆ ਗਿਆ ਭੈਣ ਭਰਾ ਦਾ ਮਾਨਤਾਨ ਫੁੱਲ ਕਰਾਂਗੇ, ਕੋਈ ਨਹੀਂ, ਖੁੱਲੀਆਂ ਛੋਟਾਂ ਕਰਦੇ ਹਾਂ।
ਆ ਬਿਲਕੁਲ, ਜਿੰਨਾ ਵੀ ਹੋ ਸਕਦਾ ਵਿੱਚੋਂ, ਸਹੀ ਹੈ ਜੀ।
ਹਾਂਜੀ ਹਾਂਜੀ, ਕੋਈ ਨਹੀਂ, ਜਿੰਨਾ ਵੀ ਹੋ ਸਕਿਆ ਓਨਾ ਹੀ ਕਰਾਂਗੇ ਜੀ।
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ, ਠੀਕ ਹੈ।
ਬਾਕੀ ਥਣ ਪੂਰਾ ਹੱਥੀਂ ਦਵਾਈ ਵਾਲਾ ਜੀ, ਪਸਮਾ ਕੇ ਥਣ ਆ ਪੂਰਾ ਕਰਦੀ, ਧਾਰ ਬਹੁਤ ਮੋੜੀ ਮੋੜੀ।
ਹੂੰ ਠੀਕ ਹੈ ਵੀਰੇ। ਇੱਧਰ ਆਪਾਂ ਤੀਜੇ ਨੰਬਰ ਤੇ ਜਿਹੜੀ ਆ ਸ਼ੇਰੀ ਕਲਰ ਦੇ ਵਿੱਚ ਆ ਗਈ ਹੈ,
ਇਹ ਭਾਈ ਦੂਜਾ ਸੂਆ ਬੈਠ ਜੇ।
ਦੂਜਾ ਸੂਆ, ਝੁੰਗੀ ਹੈ ਨਾ।
ਹਾਂਜੀ, ਝੋਂਗੀ ਹੈ ਜੀ।
ਠੀਕ ਹੈ ਜੀ। ਇਹ ਗੱਭਣ ਆ ਗਈ ਹੈ, ਗੱਭਣ, ਦੂਜਾ ਸੂਆ ਸੂਣ ਵਾਲੀ ਆ।
ਇਹ ਗੱਭਣ ਹੈ ਜੀ, ਗੱਭਣ ਗੱਭਣ ਹੈ ਜੀ। ਹਾਂਜੀ, ਦੂਜਾ ਸੂਆ ਸੂੰਦੀ, ਚੰਗੀ ਚੰਗੀ ਹੈ, ਠੰਡੀ ਸੀਲ ਹੈ ਜੀ।
ਹਾਂ, ਚੰਗੀ ਹੈ ਬੱਚੀ ਹੈ।
ਆ ਵੇਖੋ ਕੈਮਰੇ ਤੋਂ ਭਾਵੇਂ ਕਰੇ, ਕੋਈ ਗੱਲ ਨਹੀਂ।
ਲਓ ਜੀ, ਉਹ ਸ਼ੇਰਾ ਕਲਰ ਆ ਦੋਸਤੋ, ਜਿਵੇਂ ਆਪਾਂ ਸ਼ੇਰੀ ਕਲਰ ਦੇਖਦੇ ਹਾਂ, ਠੀਕ ਹੈ ਜੀ।
ਤੇ ਹੈ ਦੂਜਾ ਸੂਆ, ਠੀਕ ਆ ਜੀ। ਸਿੰਗ ਜਿਵੇਂ ਆਪਾਂ ਕਹਿ ਲਈਏ ਵੀ ਝੁੰਗੀ ਆ, ਅਗਾਂਹ ਨੂੰ ਜਿਹੜੇ ਸਿੰਗ ਆ ਬੈਂਡ ਜਿਹੇ ਹੋਏ ਆ, ਠੀਕ ਆ। ਤੇ ਦੂਜਾ ਸੂਆ ਵੱਛੀ ਨੇ ਸੂਣਾ। ਬਾਕੀ ਸਫਾਈ ਉੱਪਰੋਂ ਚਮਕ ਦਮਕ ਪੂਰੀ ਆ ਵੱਛੀ ਦੇ, ਠੀਕ ਆ। ਸ਼ਾਈਨਿੰਗ ਸ਼ੂਨਿੰਗ ਦੀ ਗੱਲ ਕਰੀਏ ਪੂਰੀ ਆ, ਹੈ ਠੰਡੀ ਧੀਰੀ ਆ, ਸੀਲ ਸਾਊ ਆ।
ਪੂਰੀ ਠੰਡੀ ਸੀਲ ਹੈ ਯਾਰ, ਵੇਖੋ ਕੋਈ ਗੱਲ ਨਹੀਂ।
ਦਿਨ ਕਿੰਨੇ ਕੁ ਲੈਂਦੀ ਦਿਸਦੀ ਆ?
ਦਿਨ ਭਾਜੀ ਇਹ ਹਫਤਾ ਲੈ ਹੀ ਜਾਣਾ ਨੇ ਮੰਨ ਕੇ ਚਲੋ।
ਵੀ ਹਫਤਾ ਕੁ ਲੈ ਜਾਊਗੀ।
ਹਾਂਜੀ, ਹਫਤਾ ਘਰ ਵਾਲਿਆਂ ਨੇ ਦੱਸਿਆ, ਹਫਤਾ ਵੀ ਲੈ ਮੰਨ ਲਓ ਲੈ ਜਾਊਗੀ, ਪਹਿਲਾਂ ਸੂ ਸਕਦੀ ਦੋ ਦੋ ਚੌਂ ਨਾਲ ਸੱਤਾਂ ਦਿਨਾਂ ਦੀ ਸੂਪੂਗੀ।
ਹਾਂ ਠੀਕ ਆ ਜੀ।
ਹਾਂਜੀ,
ਲੈ ਵੀਰ ਸਤਨਾਮ ਖੋਲ ਲਾ। ਤਾਂ ਦੋਸਤੋ ਗੱਭਣ ਵੱਛੀ ਤੁਹਾਨੂੰ ਦਿਖਾਉਣ ਡਿਆ, ਠੀਕ ਆ ਜੀ। ਦੂਜਾ ਸੂਆ ਵੈੜ ਤੇ ਸੂਣਾ ਤੇ ਦਿਨ ਹਫਤਾ ਲੈ ਜੇ, ਕੋਈ ਦੋ ਦਿਨ ਉੱਪਰ ਲੈ ਜੇ, ਕੋਈ ਇੱਕ ਅੱਧਾ ਦਿਨ ਪਹਿਲਾਂ ਸੂਪੇ, ਠੀਕ ਆ ਜੀ। ਉਹ ਜਿਵੇਂ ਜਿਵੇਂ ਦਿਨ ਹਜੇ ਟੱਪੇ, ਠੀਕ ਆ ਜੀ, ਉਵੇਂ ਤਿਆਰੀ ਕਰਕੇ ਬਿਲਕੁਲ ਸਾਹਮਣੇ ਆਊਗੀ। ਸੋ ਲੇਵਟੀ ਇੱਕ ਵਾਰੀ ਤੁਸੀਂ ਵੇਖ ਸਕਦੇ ਜੀ ਵੀ ਲਾਉਣਾ ਜਿਹੜਾ ਸ਼ੁਰੂ ਕਰਤਾ ਇਹਨੇ, ਤੇ ਦਿਨ ਕੋਈ ਪੰਜ ਸੱਤ ਲੈ ਜੂਗੀ ਅਜੇ।
ਇਹ ਲੈ ਨੇ ਭਾਜੀ ਪੰਜ ਸੱਤ ਦਿਨ, ਬਾਕੀ ਬਣੂਗੀ ਚੰਗੀ, ਇਹ ਢਿੱਲਾਂ ਢੁੱਲਾਂ ਬਥੇਰੀਆਂ।
ਠੀਕ ਹੈ। ਅੱਛਾ ਸਤਨਾਮ ਮੇਰੇ, ਇਹ ਕਿੰਨੇ ਦੀ ਹੁੰਦੀ ਅੱਜ?
ਇਹਦਾ ਭਾਜੀ ਮੁੱਲ ਕੋਈ ਬੱਤੀ ਨਹੀਂ, ਕੋਈ ਤੀਹ ਨਹੀਂ, ਤੇ ਹਾਂ ਨਾ ਅਠਾਈ ਹਜ਼ਾਰ ਦਾ ਮੁੱਲ ਆ, ਤੇ ਉਹ ਚ ਮਾਨਤਾਨ ਕਰ ਦਿਆਂਗੇ।
ਹੂੰ ਹੂੰ ਹਾਂ ਅਠਾਈ ਹਜ਼ਾਰ ਚੋਂ।
ਹਾਂਜੀ, ਉਹ ਆਏਗਾ ਭੈਣ ਭਰਾ ਕੋਈ ਨਹੀਂ ਕਰ ਦਾਂਗੇ, ਛੋਟ ਛਾਪਾ ਮਾਨਤਾਨ ਕਰ ਦਿਆਂਗੇ।
ਠੀਕ ਹੈ ਜੀ। ਚਲੋ ਲਓ ਵੀ ਅਠਾਈ ਹਜ਼ਾਰ ਦੀ ਦੋਸਤੋ ਮਿਲੂਗੀ।
ਹਾਂਜੀ,
ਬਾਕੀ ਕੋਈ ਪੰਜ ਸੱਤ ਕੁ ਦਿਨ ਚਲੋ ਸਾਂਭਣ ਦੀ ਲੋੜ ਆ।
ਬਸ ਉਹ ਸਾਹਮਣੇ ਵਾਲੀ ਵੈੜ ਤੇ ਮੰਨ ਲਓ।
ਤੇ ਅੱਗੇ ਜਿਹੜੀ ਬਿਲਕੁਲ ਸੂਣੀ ਸਵਾਉਣੀ ਹੈ, ਠੀਕ ਹੈ ਜੀ, ਉਹ ਬਿਲਕੁਲ ਕੋਈ ਅਗਲਾ ਵੀਰ ਲਿਜਾ ਕੇ ਆਪਣੀ ਕੇਅਰ ਦੇ ਵਿੱਚ ਤੁਸੀਂ ਸਵਾ ਲਓਗੇ। ਤੇ ਵੱਛੀ ਚੰਗੀ ਆ, ਵੈੜ ਚੰਗੀ ਆ, ਬਾਕੀ ਰੰਗ ਰੁੰਗ ਜਿੱਦਾਂ ਸਾਰੇ ਵੀਰ ਜਾਣੂ ਆ, ਠੀਕ ਹੈ, ਸ਼ੇਰਾ ਕਲਰ ਆ। ਇੱਕ ਚੌਥੇ ਨੰਬਰ ਤੇ ਇੱਧਰ ਹੋਰ ਵੈੜ ਤੁਹਾਨੂੰ ਦਿਖਾਉਣੇ, ਇੱਕ ਕਰਾਸ ਅੰਗ ਦੇ ਵਿੱਚ ਆ, ਕੋਈ ਵੀਰ ਸਾਹੀਵਾਲ ਤੇ ਰਾਠੀ ਦਾ ਮੰਨ ਲਏ, ਠੀਕ ਆ, ਕੋਈ ਜਰਸੀ ਦਾ ਮੰਨ ਲਏ, ਕੋਈ ਜਰਸੀ ਦਾ ਵਿੱਚ ਸਮਝ ਲੈ ਬੇਸ਼ੱਕ।
ਇਹ ਭਾਜੀ ਸਾਹੀਵਾਲ ਜਾਂ ਰਾਠੀ ਦਾ ਮੰਨ ਲੈ, ਜਿਹੜਾ ਮਰਜ਼ੀ ਮੰਨ ਲੈ। ਹਾਂਜੀ,
ਤੇ ਇਹ ਸਤਨਾਮ ਗੱਭਣ ਆ, ਇਹਦਾ ਸਮਾਂ ਕਿੰਨਾ ਕੁ ਅਜੇ ਪਿਆ ਸੂਣ 'ਚ?
ਇਹਦਾ ਭਾਜੀ ਇਹਦਾ ਵੀ ਹਫਤਾ ਰਹਿੰਦਾ ਘਰ ਵਾਲਿਆਂ ਦੇ।
ਇੱਕ ਹਫਤਾ ਪਿਆ।
ਹਾਂਜੀ, ਇੱਕ ਹਫਤਾ ਪੂਰਾ ਰਹਿੰਦਾ ਜੀ।
ਠੀਕ ਹੈ ਜੀ,
ਤੇ ਬਾਕੀ ਕੋਈ ਸੂਆ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਕੋਈ ਭੈਣ ਭਰਾ ਚੌਥਾ ਮੰਨ ਲਿਆ, ਉਹਦੀ ਸਮਝ ਲਾ ਲੇ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਸੀਲ ਹੈ ਜੇ ਵੀ, ਆ ਲਓ ਕੋਈ ਗੱਲ ਹੀ ਨਹੀਂ, ਜਿਸ ਤਰ੍ਹਾਂ ਮਰਜ਼ੀ ਹੈ ਥੱਲੇ ਬੈਠੋ।
ਹਾਂ ਲਓ ਲਓ ਜੀ, ਉਹ ਹਫਤਾ ਖੰਡ ਆ ਜੇ ਕਿਸਾਨ ਵੀਰੋ ਸਮਾਂ ਲੈਂਦੀ ਆ, ਕੋਈ ਜਰਸੀ ਤੇ ਕੋਈ ਸਾਹੀਵਾਲ ਦਾ ਪੱਖ ਸਮਝ ਲੈ, ਠੀਕ ਆ ਜੀ, ਕਰਾਓ ਸੰਗ ਦੇ ਵਿੱਚ ਆ।
ਹਾਂਜੀ,
ਦੂਜਾ ਸੂਆ ਚਾਹੇ ਕੋਈ ਤੀਜਾ ਮੰਨ ਲਏ, ਠੀਕ ਆ, ਹਫਤਾ ਖੰਡ ਹਜੇ ਇਹ ਵੀ ਸਮਾਂ ਲੈਂਦੀ ਆ। ਲੜਾ ਲੁੜਾ ਕਾਫੀ ਜ਼ਿਆਦੀਆਂ, ਢਿੱਲਾਂ ਬਹੁਤ ਜ਼ਿਆਦੀਆਂ ਲੇਵੇ, ਢਿੱਲ ਬਹੁਤ ਜ਼ਿਆਦੀ ਆ, ਕੋਈ ਪੰਜਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ।
ਲੜਾਂ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਜੀ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਸੰਤ ਸਾਹਿਬ।
ਹੂੰ ਹੂੰ ਆ ਕਰੋ ਚੈੱਕ, ਠੀਕ ਆ। ਸੋ ਲੰਬਾਈ ਲੰਬੂਈ ਪੂਰੀ ਆ, ਹਾਈਟ ਮੀਡੀਅਮ ਦੇ ਵਿੱਚ, ਸੋ ਲੰਬਾਈ ਚੰਗੀ ਆ, ਠੀਕ ਆ।
ਤੇ ਗੱਭਣ ਪਸ਼ੂ ਆ ਮੇਰੇ ਵੀਰੇ, ਉਹ ਇੱਥੇ ਆ ਗਏ, ਕੋਈ ਵੀ ਵੀਰ ਦੂਰੋਂ ਨੇੜਿਓਂ ਆ ਜਾਂਦਾ ਤੇ ਬਾਅਦ ਵਿੱਚ ਖਲੋਣ ਦਾ ਤੁਹਾਡੇ ਕੋਈ ਫਾਇਦਾ ਨਹੀਂਗਾ। ਜੇ ਤੁਸੀਂ ਨਾਲ ਹੀ ਆ ਜਾਂਦੇ ਜੇ ਆਪਣੀ ਟਿੱਪ ਕੇ ਤਪਾ ਕੇ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਜਿਹੜਾ ਪਸ਼ੂ ਸੋਇਆ ਸਵਾਇਆ ਉਹਨੂੰ ਚੋਗੇ ਵੇਖਿਆ ਕਰੋ। ਬਾਅਦ ਵਿੱਚ ਤੁਸੀਂ ਕੋਈ ਵੀ ਵੀਰ ਹੌਲੀ ਦਿਨ ਹੀ ਕਹਿ ਦਿੰਦਾ ਵੀ ਅਸੀਂ ਤਾਂ ਉੱਥੇ ਗਏ ਸੀ ਪਰ ਤਸੱਲੀ ਤੇ ਲਈ ਹੈ, ਤੇ ਤਸੱਲੀ ਮੇਰੇ ਵੀਰੋ ਜਦੋਂ ਆਪ ਆ ਜਾਂਦੇ ਆਪਾਂ, ਉਹ ਤੁਹਾਡੀ ਰਿਸਪੌਂਸਿਬਿਲਟੀ ਹੈ, ਕੋਈ ਮਾਲ ਚੈੱਕ ਕਰਕੇ ਆਪਣਾ ਲੈ ਕੇ ਜਾਇਆ ਕਰੋ।
ਬਾ ਹੁਣ ਕੋਈ ਭੈਣ ਭਰਾ ਆਪਦੀ, ਹਾਂਜੀ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਹਾਂ, ਬਾਕੀ ਬਣੂਗੀ ਚੰਗਾ ਥੱਲੇ ਹਨਾ।
ਬਾਕੀ ਆ ਦੇਖੋ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਠੰਡੀ ਸੀਲ ਬਹੁਤ ਹੀ ਹੈ ਜੀ।
ਲਓ ਜੀ, ਠੀਕ ਆ। ਲੈ ਵੀ ਸਤਨਾਮ, ਇਹ ਕਿੰਨੇ ਦੀ ਦੇ ਦਈਏ ਅੱਜ ਫਿਰ?
ਇਹ ਭਾਜੀ ਯੈਸ ਨੋ ਹੀ ਸਤਾਈ ਹਜ਼ਾਰ ਦੇ ਦਾਂਗੇ, ਉਹਦੇ ਵਿੱਚ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਸਤਾਈ ਹਜ਼ਾਰ ਚੋਂ।
ਹਾਂਜੀ ਹਾਂਜੀ,
ਠੀਕ ਆ। ਤੇ ਭਾਅ ਪੜਤੇ ਵਾਲਾ ਮਾਲ ਹੀ ਆ ਵੀ ਕੋਈ ਵੀ ਵੀਰ ਚਲੋ ਥੋੜੇ ਪੈਸੇ ਲਾਉਣੇ ਜਿੰਨੇ ਉਹ ਵੀ ਹੱਥ ਪਾ ਲੇ।
ਬਸ ਬਸ, ਹਾਂਜੀ ਹਾਂਜੀ, ਜਿੰਨੇ ਭੈਣ ਭਰਾ ਥੋੜੇ ਪੈਸੇ ਲਾਉਣੇ ਚਲੋ ਉਹ ਵੀ ਲੈ ਸਕਦਾ, ਦੁੱਧ ਦੁੱਧ ਪੀ ਸਕਦਾ ਜੀ।
ਠੀਕ ਹੈ ਜੀ,
ਬਾਕੀ ਕੋਈ ਨਹੀਂ, ਕਰ ਦਾਂਗੇ ਮਾਨਤਾਨ ਹੋਰ, ਉਹ ਆ ਗਿਆ ਭੈਣ ਭਰਾ ਦਾ।
ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਅੱਗੇ ਆ ਗਈ ਇੱਕ ਹੋਰ ਸ਼ੇਰੀ ਕਲਰ ਦੇ ਵਿੱਚ।
ਨਹੀਂ ਭਾਜੀ, ਇਹ ਆਪਾਂ ਪਾਤੀ, ਉਹ ਗਲਤ ਵੱਜ ਗਈ, ਉਹ ਉਧਰ ਵੱਜ ਗਈ।
ਅੱਛਾ ਅੱਛਾ ਜੀ, ਲਓ ਜੀ। ਲੈ ਵੀ ਸਤਨਾਮ, ਅੱਗੇ ਵੀਰੇ ਆਪਣੇ ਕੋਲ ਜਿਹੜੀ ਇੱਕ ਆ ਆ ਗਈ ਕ੍ਰੋਸ ਅੰਗ ਦੇ ਵਿੱਚ ਡੱਬੀ
ਹਾਂਜੀ, ਇਹ ਭਾਜੀ ਗੱਭਣ ਵੈੜ।
ਗੱਬਣ,
ਹਾਂਜੀ, ਇਹ ਵੀ ਮੰਨ ਲਓ ਹਫਤਾ ਖੜਦੀ, ਠੰਡੀ ਸੀਲ ਬਹੁਤ ਜ਼ਿਆਦੀ।
ਵੇਖੀ ਕਿਤੇ ਹਫਤੇ ਦਾ ਨਾ ਹੋਵੇ, ਕਿਤੇ ਤਿੰਨ ਮਹੀਨੇ ਲੈਂਦੀ ਹੋਵੇ।
ਨਹੀਂ ਨਹੀਂ, ਆਵੇ ਕੋਈ ਤੇਰੇ ਕੋ
ਹੈ ਮੈਂ ਵੇਖੀ ਕਿਤੇ ਯਾਰ, ਹੈਂ ਆਹ ਪਤਾ ਨਹੀਂ ਨਾ ਲੱਗਦਾ ਇੱਥੇ ਜਾਣ ਤੇ ਲਾਏ ਬਣਾਏ ਕਈ ਪਈਆਂ ਰਹਿ ਜਾਂਦੀਆਂ ਹੁੰਦੀਆਂ ਦੋ ਦੋ ਤਿੰਨ ਤਿੰਨ ਮਹੀਨੇ।
ਤੇ ਨਹੀਂ ਕਰਦੀ ਤੇਰੇ ਕੋ ਆ ਲਾਇ ਪਈ ਆ ਦੇਖੋ ਕੋਈ। ਨਹੀਂ ਨਹੀਂ,
ਲਓ ਵੀ ਦੋਸਤੋ, ਕੱਦ ਬਹੁਤ ਵੱਡਾ, ਠੀਕ ਹੈ, ਵੱਡੀ ਹਾਈਟ ਕੱਦ ਵਿੱਚ ਆ। ਤੇ ਸੂਆ ਕਿੰਨਾ ਦੂ ਤੀਜਾ ਹੋਊਗੀ?
ਸੂਆ ਭਾਜੀ ਕੋਈ ਭੈਣ ਭਰਾ, ਹਾਂਜੀ, ਤੀਜਾ ਮੰਨ ਲੈ ਕੋਈ, ਜਿੱਦਾਂ ਆਪਦੀ ਮੈਂ ਸਮਝ ਲੈ, ਕੋਈ ਦੂਜਾ ਮੰਨ ਲੈ।
ਠੀਕ ਹੈ ਜੀ। ਲਓ ਵੀ ਦੋਸਤੋ, ਚਾਹੇ ਕੋਈ ਮੇਰਾ ਵੀਰ ਤੀਜਾ ਮੰਨ ਲੇ, ਦੂਜਾ ਮੰਨ ਲੇ, ਆਪਦੀ ਸਮਝ ਵੇਖ ਲਿਓ, ਠੀਕ ਹੈ ਜੀ। ਇੱਕ ਵਾਰੀ ਪੂਰਾ ਚਿਹਰਾ ਮੋਹਰਾ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਸੋ ਬਾਡੀ ਬਣਤਰ ਦੀ ਪੂਰੀ ਦਿਖਾ ਦਾਂਗੇ, ਠੀਕ ਹੈ। ਤੇ ਟਾਈਮ ਅਜੇ ਬਾਈ ਸਤਨਾਮਾਂ ਦਾ ਵੀ ਅੱਠ ਲੈ ਜੇ, ਸੱਤ ਲੈ ਜੇ, ਕੋਈ ਹਫਤਾ ਖੰਡ ਦਸ ਹਜੇ ਕੱਢਦੀ ਆ। ਬਾਕੀ ਥਣ ਮੱਝਾਂ ਵਾਲੀ ਆ, ਠੀਕ ਆ। ਆ ਲਓ ਲੈ ਵੀ ਸਤਨਾਮ, ਕੱਢ ਕੇ ਬਾਹਰ ਤੋਰ ਦਈਏ। ਸੋ ਕੱਦ ਵੱਡਾ, ਠੀਕ ਆ ਜੀ, ਹਾਈਟ ਕੱਦ ਦੀ ਵੱਡੀ ਆ।
ਹਾਂਜੀ,
ਤੇ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ ਤੇ ਦਿਹਾੜੀ ਡੰਗ ਕੋਈ ਵਪਾਰੀ ਰਾਜੀ ਨਹੀਂ ਕਰ ਸਕਦਾ ਹੈਗਾ। ਬਾਕੀ ਕੱਦ ਕਾਠ ਵੱਡਾ, ਭਾਰਾ ਪੇਟ, ਵਜਨ ਫੁੱਲ ਆ, ਠੀਕ ਆ ਜੀ, ਵਜਨ ਫੁੱਲ ਆ। ਤੇ ਗਾਂ ਮੇਰਾ ਵੀਰ ਕੋਈ ਤੀਜੇ ਸੂਏ ਮੰਨ ਲਏ, ਦੂਜੇ ਮੰਨ ਲਏ, ਉਹ ਅੱਗੇ ਭਰਾ ਕਿਸੇ ਦੀ ਸਮਝ ਆ। ਬਾਕੀ ਥਣ ਲੇਵੇ ਦੀ ਆਪਾਂ ਜੇਕਰ ਮੇਨ ਗੱਲ ਕਰੀਏ ਤੇ ਬਿਲਕੁਲ ਮੁੱਠੀ ਮੁੱਠੀ ਥਣ, ਹੱਥੀ ਚਵਾਈ ਵਾਲਾ ਥਣ, ਤੇ ਲੜ ਲੁੜ ਕਾਫੀ ਹੈ। ਬਾਕੀ ਬਣੂ ਥਣੂਗੀ ਚੰਗਾ, ਹਜੇ ਦਿਨ ਕੱਢਦੀ ਅੱਠ ਸੱਤ, ਅੱਠ ਦੇ ਵੀ ਦਸ ਕੀ ਮੰਨ ਕੇ ਤੁਸੀਂ ਸੌਦਾ ਕਰਿਓ।
ਬਸ ਇੰਨੇ ਕੁ ਦਸ ਲੈ ਹੀ ਜਾਣੇ ਜੀ ਇਹਨੇ।
ਹਾਂ ਠੀਕ ਆ। ਅੱਛਾ ਲੈ ਵੀ ਸਤਨਾਮ, ਇਹਦਾ ਫਿਰ ਲੈਣ ਦੇਣ ਕੀ ਰਹੂਗਾ ਅੱਜ?
ਇਹਦਾ ਸੰਧੂ ਸਾਹਿਬ ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਹਾਂ ਨਾ ਤੇਤੀ ਹਜ਼ਾਰ ਦੇ ਦਿਆਂਗੇ।
ਤੇਤੀ ਹਜ਼ਾਰ ਚ।
ਹਾਂਜੀ,
ਲਓ ਜੀ, ਤੇ ਭਾਅ ਫੜ ਤਾਂ ਤੀਹੋਂ ਜਾਂ ਥੋੜੇ ਬਹੁਤੇ ਅੰਦਰ ਜਾਂ ਬਾਹਰ ਹੀ ਆ ਗਾਵਾਂ ਦੇ।
ਬਸ ਬਸ ਇੰਨਾ ਕੀ ਭਾਅ ਮੰਨ ਲਓ ਹਰ ਇੱਕ ਭੈਣ ਭਰਾ ਲੈ ਸਕਦਾ ਜੀ।
ਬਿਲਕੁਲ ਬਿਲਕੁਲ। ਲਓ ਦੋਸਤੋ, ਛੋਟੇ ਛੋਟੇ ਰੇਟ ਭਾਅ ਪੜਤੇ ਆ ਤੇ ਪਹਿਲੇ ਦੂਜੇ ਤੀਜੇ ਫੋਨਾਂ ਉੱਪਰ ਜਾਣ ਵਾਲੀਆਂ ਗੱਲਾਂ ਬਾਤਾਂ ਨੇ, ਛੋਟੇ ਰੇਟ ਭਾਅ ਪੜਤੇ, ਠੀਕ ਆ ਜੀ।
ਹਾਂਜੀ,
ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਤੀਹ ਤੀਹ ਹਜ਼ਾਰ ਦੇ ਅੰਦਰ ਬਾਹਰ ਜਾਂ ਥੋੜਾ ਬਹੁਤਾ ਬਾਹਰ ਕੋਈ ਵੀ ਐਨੀਮਲ ਮਿਲੇ ਤੇ ਖਰੀਦਣਾ, ਠੀਕ ਆ ਜੀ। ਤੇ ਬਿਲਕੁਲ ਭਾਅ ਪੜਤੇ ਦੇ ਵਿੱਚ ਇਧਰੋਂ ਮੱਝਾਂ ਦੋ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਇੱਕ ਛੇਵੇਂ ਨੰਬਰ ਤੇ ਆ, ਪੰਜਵੇਂ ਨੰਬਰ ਤੇ ਇਹ ਮੱਝ ਜਿਹੜੀ ਖੜੀ ਆ, ਇਹ ਸੂਈ ਹੈ ਸਤਨਾਮ?
ਇਹ ਸੂਈ ਪਾਈ ਸੂਈ ਆ, ਬੱਚਾ ਬੱਚਾ ਆ।
ਆ ਬੱਚਾ ਮਗਰ ਕੱਟਾ ਇਹਦੇ,
ਹਾਂਜੀ, ਮਗਰ ਕੱਟਾ ਹੀ ਹੈ ਜੀ,
ਠੀਕ ਹੈ ਜੀ। ਤੇ ਇਹਦਾ ਸੂਆ ਕਿੰਨਵਾਂ ਹੋਊਗਾ?
ਕੱਟੀ ਹੈ ਜੀ ਮਗਰ।
ਕੱਟੀ ਆ, ਆਹੋ।
ਹਾਂਜੀ,
ਸੂਆ ਕਿੰਨਵਾਂ ਹੋਊਗਾ ਸਤਨਾਮ ਦਾ?
ਸੂਆ ਭਾਜੀ ਕੋਈ ਆਪਦੀ ਭੈਣ ਭਰਾ ਸਮਝ ਮੰਨ ਲੇ, ਉਹ ਤਰ੍ਹਾਂ ਘਰ ਵਾਲੇ ਤੇ ਆਪਾਂ ਨੂੰ ਤੱਜਾ ਹੀ ਆਖਿਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਚਲੋ ਭੈਣ ਭਰਾ ਆਪਦੀ ਸਮਝ ਮੰਨ ਲੇ।
ਤੇ ਦਿਨ ਇਹਨੂੰ ਕਿੰਨੇ ਕੁ ਹੋਏ ਆ ਬੱਚੇ ਨੂੰ ਵੇਖ ਕੇ ਅੰਦਾਜ਼ਾ ਕਿੰਨਾ ਕੁ?
ਬੱਚੇ ਨੂੰ ਭਾਜੀ ਉਹ ਅੰਦਾਜ਼ਾ ਤੇ ਦਸ ਪੰਦਰਾਂ ਨਾਲ ਮੰਨ ਕੇ ਚੱਲੋ।
ਅੱਛਾ ਜੀ, ਚਲੋ ਇਹਦਾ ਕਿਹੜਾ ਮੀਟਰ ਲੱਗਾ ਵੀ ਇੰਨੇ ਕੁ ਦਿਨਾਂ ਦਾ ਹੋ ਗਿਆ, ਵੀ ਇਹ ਆ ਵੀ ਅੰਦਾਜ਼ਾ ਹੀ ਹੈਗਾ।
ਹਾਂਜੀ, ਆਹੋ ਚਲੋ ਭੈਣ ਭਰਾ ਨੇ ਹਾਂਜੀ ਅੰਦਾਜ਼ਾ ਹੀ ਆਪਣਾ ਵੀ।
ਆਹ ਲਓ ਜੀ, ਲਓ ਵੀ ਬੱਚਾ ਵੇਖ ਕੇ ਦੋਸਤੋ ਕਿ ਪੰਦਰਾਂ ਸਤਾਰਾਂ ਅਠਾਰਾਂ ਦਿਨਾਂ ਦਾ ਹੱਦ ਕੋਈ ਪੰਦਰਾਂ ਸਤਾਰਾਂ ਅਠਾਰਾਂ ਕੁ ਦਿਨਾਂ ਦਾ ਐਸਟੀਮੇਟ ਕੋਈ ਲਾ ਕੇ ਤੁਸੀਂ ਸੌਦਾ ਕਰ ਲਿਓ। ਆਹ ਬੱਚਾ ਮਗਰ, ਠੀਕ ਆ ਜੀ, ਠੀਕ ਹੈ। ਲੈ ਵੀਰ ਸਤਨਾਮ, ਇਹਦੇ ਥੱਲੇ ਦੁੱਧ ਕਿੰਨਾ ਦੱਸਿਆ ਹੁਣ?
ਦੁੱਧ ਭਾਈ ਇੱਥੇ ਅੱਠ ਕਿਲੋ ਆਈ।
ਅੱਠ ਕਿਲੋ।
ਹਾਂਜੀ, ਕਿਉਂ ਆਇਆ ਮੈਂ ਨਾ ਓਕੇ ਰਿਪੋਰਟ ਹੈ ਪੂਰੀ ਜਵਾਬ ਪੂਰਾ ਪੋਲਾ।
ਤੇ ਚੋਣ ਚਾਣ ਚਾਰੇ ਥਣਾਂ ਦੀ ਓਕੇ ਆ, ਠੀਕ ਆ ਜੀ।
ਹਾਂਜੀ,
ਲਓ ਵੀ ਕਿਸਾਨ ਭਰਾਵੋ, ਚੋਣ ਚਾਣ ਇੱਕ ਨੰਬਰ, ਅੱਠ ਕਿਲੋ ਦੁੱਧ, ਪੰਦਰਾਂ ਸਤਾਰਾਂ ਅਠਾਰਾਂ ਦਿਨਾਂ ਦਾ ਸੂਆ। ਆਪਾਂ ਬਾਕੀ ਤੁਹਾਨੂੰ ਖੋਲ ਕੇ ਇੱਕ ਵਾਰੀ ਚਿਹਰੇ ਮੋਹਰਾ ਦਿਖਾ ਦਿੰਦੇ ਹਾਂ ਪੂਰੀ ਤਸੱਲੀ ਦੇ ਨਾਲ। ਜੱਜਮੈਂਟ ਤੁਸੀਂ ਕਰ ਹੀ ਲਿਓ, ਠੀਕ ਆ ਜੀ। ਤੀਜਾ ਸੂਆ ਮੰਨ ਲਏ ਕੋਈ ਭਰਾ, ਚੌਥਾ ਮੰਨ ਲਏ। ਇੱਧਰ ਬਾਹਰ ਕੱਢ ਲੈ ਵੀਰ। ਆ ਲੈ ਸਤਨਾਮ, ਇੱਥੇ ਰੋਕੀ ਮਾੜਾ ਵੀਰੇ। ਆ ਲਓ ਜੀ, ਉਹ ਅੱਖਾਂ ਦੋਵੇਂ ਜਿਹੜੀਆਂ ਵਿਖਾ ਦਈਏ, ਇੱਕ ਅੱਖ ਬਿੱਲੀ ਆ, ਠੀਕ ਆ ਜੀ। ਇੱਥੇ ਆਣ ਕੇ ਕਈ ਵੀਰ ਬਸ ਇੰਨੀ ਗੱਲ ਕਹਿ ਦਿੰਦੇ ਆ, ਇੱਕ ਅੱਖ ਬਿੱਲੀ ਆ ਤੇ ਆ ਨਿਸ਼ਾਨ ਆ ਉਹ ਜਵਾਬ ਹੈਗਾ।
ਆਹੋ ਤੇ ਇੱਕ ਦੂਜੀ ਕਾਲੀ ਹੈ ਜੀ।
ਐਨ ਤੋਰ ਲਿਆ ਜੀ। ਲਓ ਜੀ,
ਉਹ ਉਹ ਬੜੀ ਗਾਂ।
ਲਓ ਜੀ। ਸੋ ਅੱਠ ਕਿਲੋ ਦੁੱਧ, ਠੀਕ ਆ ਜੀ, ਪੰਦਰਾਂ ਸਤਾਰਾਂ ਦਿਨਾਂ ਦਾ ਸੂਆ। ਤੇ ਬੱਚਾ ਤੁਹਾਨੂੰ ਦਿਖਾਤਾ, ਮਗਰ ਫੀਮੇਲ ਕਾਫ ਆ, ਮਗਰ ਕੱਟੀ ਆ, ਠੀਕ। ਲੈ ਵੀ ਸਤਨਾਮ, ਦੇਣੀ ਕਿੰਨੇ ਦੀ ਆਪਾਂ ਅੱਜ?
ਇਹਦਾ ਭਾਜੀ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ, ਤੇ ਜੱਸ ਨੂੰ ਹੀ ਬਵੰਜਾ ਹਜ਼ਾਰ ਦੇਵਾਂਗੇ ਜੀ।
ਹਾਂ, ਬਵੰਜਾ ਦੀ, ਠੀਕ ਹੈ ਵੀਰੇ।
ਹਾਂਜੀ, ਬਾਕੀ ਕਰਦੇ ਆ ਕੋਈ ਨਹੀਂ ਛੋੜ ਛੱਪਾ, ਬਾਕੀ ਛੋੜ ਛੱਪਾ ਕਰਦੇ ਆ, ਕੋਈ ਗੱਲ ਨਹੀਂ, ਆ ਗਿਆ ਭੈਣ ਭਰਾ ਦਾ ਮਾਨ ਤਾਨ ਕਰਾਂਗੇ ਪੂਰਾ ਹੀ।
ਹਾਂਜੀ, ਬਵੰਜਾ ਚ, ਠੀਕ ਹੈ ਜੀ। ਲਓ ਜੀ, ਬਵੰਜਾ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ,
ਸੋ ਅੱਠ ਕਿਲੋ ਦੁੱਧ, ਬਿਲਕੁਲ ਤਾਜੀ ਸੂਈ ਸਵਾਈ ਆ, ਮੈਲੇ ਤੋਂ ਪਸ਼ੂ ਦੋਸਤੋ ਇੰਨੇ ਕੁ ਦਿਨਾਂ ਬਾਅਦ ਬਾਹਰ ਹੀ ਆਉਂਦਾ, ਠੀਕ ਆ ਜੀ। ਤੇ ਆਹ ਜਿਹੜੀ ਹਵਾਨੇ ਲੇਵੇ ਵਾਲੇ ਪਾਸਿਓਂ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆ, ਅੱਠ ਕਿਲੋ ਦੁੱਧ ਬਵੰਜਾ ਹਜ਼ਾਰ ਦੇ ਵਿੱਚੋਂ ਛੋਟ ਛੱਪਾ, ਠੀਕ ਆ। ਸਤਨਾਮ, ਅੱਗੇ ਆਪਣੇ ਕੋਲ ਜਿਹੜੀ ਆ ਗੱਭਣ ਮੈਂ ਖੜੀ ਆ, ਇੱਧਰ ਝੋਟੀ ਆ ਗਈ।
ਇਹ ਭਾਜੀ ਗੱਭਣ ਆ ਗਈ ਜੀ।
ਅੱਛਾ ਵੀਰੇ, ਤੇ ਕਿੰਨਾ ਕੁ ਸਮਾਂ ਖੜਦੀ ਹੈ ਜੇ?
ਹਾਂਜੀ, ਇਹ ਮੰਨ ਲਓ ਉਹ ਕੋਈ ਦਿਨ ਤਿੰਨ ਚਾਰ ਪੰਜ ਇੱਥੇ ਕੁ ਮੰਨ ਲਓ ਇਹਨੇ ਆ ਇੱਥੇ ਕਿ ਮੰਨ ਲਓ ਚੌਂ ਪੰਜਾਂ ਦਿਨਾਂ ਵਿੱਚ ਆ ਜਾਊਗੀ।
ਮਤਲਬ ਦੋ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ ਆ ਜਾਊਗੀ। ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਇਹ ਸੂਆ ਪਹਿਲਾ ਕਿ ਦੂਜਾ?
ਇਹ ਭਾਈ ਪਹਿਲਾਂ ਹੀ।
ਪਹਿਲਣੀ ਆ, ਪਹਿਲਣੀ ਆ ਝੋਟੀ।
ਹਾਂਜੀ,
ਹਾਂ, ਚੌਗੀ ਹੈ, ਠੀਕ ਹੈ,
ਦਮ ਤੋਂ ਨਹੀਂ ਭਾਈ ਵੇਖੀ ਚੌਗੀ ਚੌਗੀ ਚੌਗੀ।
ਚੌਗੀ ਦੱਸ ਰਿਹਾ ਆ, ਚੌਗੀ ਉਹ ਦਿਸਣ ਡਿਆ ਸ਼ਾਇਦ ਚੌਕ ਦੇ ਛੇਕ ਦੇ ਕਿਤੇ ਕੱਢੇ ਕੁੱਢੇ ਹੁਣ।
ਹਾਂਜੀ, ਠੀਕ ਵੇਖੇ ਜੀ।
ਤੇ ਲੈ ਵੀਰ ਸਤਨਾਮ ਬਾਹਰ ਹੀ ਕੱਢ ਕੇ। ਪਹਿਲਾ ਸੂਆ ਦੋਸਤੋ ਪਲੂਣ ਝੋਟੀ ਨੇ ਸੂਣਾ, ਠੀਕ ਆ।
ਲਓ ਜੀ,
ਤੇ ਬਾਕੀ ਰੰਗ ਢੰਗ ਤੁਸੀਂ ਝੋਟੀ ਦਾ ਵੇਖ ਲਓ, ਠੀਕ ਆ। ਮੂੰਹ ਮੱਥੇ ਦੀ ਬਿਲਕੁਲ ਪਤਲਾ ਫੇਸ ਤੇ ਪਤਲੀ ਚਮੜੀ। ਸਮਾਂ ਲੈ ਜੇ ਦੋ, ਸਮਾਂ ਲੈ ਜੇ ਚਾਰ, ਇੰਨੇ ਕੁ ਦਿਨ ਹਜੇ ਘੱਟੋ ਘੱਟ ਲੈਂਦੀ ਆ, ਠੀਕ।
ਬਸ ਇਹੋ ਤੇ ਇੱਥੇ ਹੀ ਦੋ ਚਾਰ ਦਿਨ ਹੀ ਖੜਨੇ ਜੀ ਨੇ।
ਹਾਂ, ਬਾਕੀ ਥੱਲਿਓਂ ਕਰਮ ਵਾਲੀ ਜਿੰਨੀ ਕੁ ਲੱਥਣੀ ਚਾਹੀਦੀ ਸੀ ਉਨੀ ਕੁ ਲੱਥੀ ਖੜੀ ਆ, ਠੀਕ ਆ। ਲੇਵਟੀ ਲੂਪਟੀ ਚੰਗੀ ਆ ਤੇ ਥਣ ਵੀ ਪੂਰਾ ਮੁੱਠੀ ਹੱਥੀ ਚਵਾਈ ਦਾ ਥਣ ਤਿਆਰ ਕਰੂਗੀ। ਤੇ ਸਤਨਾਮ ਇੱਕ ਵਾਰੀ ਗੇੜਾ ਵੀਰੇ ਹੋਰ ਐ ਨੂੰ ਕਢਾ ਦੀ ਮਾੜਾ ਤੋਰ ਆ ਲਾ।
ਲਓ ਜੀ ਲਓ।
ਤੇ ਥੋੜੀ ਜਿਹੀ ਉੱਪਰੋਂ ਨਰਮ ਸੇਵਾ ਦੇ ਵਿੱਚ ਆ ਦੋਸਤੋ, ਅੱਗੇ ਸੂਣ ਸਵਾਉਣ ਤੋਂ ਬਾਅਦ ਕੋਈ ਚੰਗੀ ਕੇਅਰ ਕਰੂਗਾ, ਝੋਟੀ ਭਰੂਗੀ। ਤੇ ਗਾਂ ਆਪਾਂ ਹਮੇਸ਼ਾ ਗੱਲ ਕਹਿ ਦਿੰਦੇ ਆ ਵੀ ਪਹਿਲੇ ਸੂਬੇ, ਦੂਜੇ ਸੂਬੇ, ਦੂਜੇ ਸੂਬੇ ਜਾ ਕੇ ਐਨੀਮਲ ਕੋਈ ਵੀ ਤਿਆਰੀ ਫੜਦਾ, ਦੂਜੇ ਸੂਬੇ ਦੁੱਧ ਵੀ ਚੰਗਾ ਚਵਾਉਂਦਾ ਤੇ ਸਰੀਰਕ ਪੱਖੋਂ ਵੀ ਭਰਦਾ ਹੈ ਪਸ਼ੂ, ਠੀਕ ਆ ਜੀ। ਪਹਿਲਾਂ ਨਾ ਝੋਟੀਆਂ ਕਈ ਵਾਰ ਉਨੀ ਕੇਅਰ ਨਹੀਂ ਕੋਈ ਵੀਰ ਕਰਦਾ, ਲੱਗ ਬਣ ਜਾਂਦੀਆਂ ਨੇ ਤੇ ਫਿਰ ਅੰਦਰ ਜਦੋਂ ਬੱਚਾ ਪਲਦਾ, ਠੀਕ ਹੈ ਜੀ, ਉਹਦੇ ਕਰਕੇ ਕਿਤੇ ਨਾ ਕਿਤੇ ਪਸ਼ੂ ਨੂੰ ਘੱਟ ਲੱਗਦਾ ਤੇ ਅੰਦਰ ਬੱਚਾ ਚੰਗੀ ਗਰੋਥ ਕਰ ਜਾਂਦਾ। ਸੋ ਲੇਵਟੀ ਜਿੰਨੀ ਆ ਆ ਕਰੋ ਚੈੱਕ, ਬਹੁਤ ਖੂਬਸੂਰਤ, ਠੀਕ ਹੈ ਜੀ,
ਬਾਕੀ ਬਣੂ ਬਣੂ ਭਾਈ ਚੰਗੀ ਹੈ, ਬਸ ਬਣੀ ਤੇ ਕਰਮ ਵਾਲੀ ਹੋਣੀ, ਬਣੀ ਸੀ ਪੂਰੀ ਫਿਰਦੀ।
ਬਹੁਤ ਸੋਹਣੀ, ਥੱਲਿਓਂ ਬਹੁਤ ਸੋਹਣੀ ਹੈ, ਸਾਫ ਸੁਥਰੀ ਬੜੀ ਹੈ।
ਹਾਂਜੀ, ਬਾਕੀ ਥਣ ਬਹੁਤ ਸੋਹਣਾ ਲੱਗਾ ਜੀ।
ਲਓ ਜੀ, ਬਹੁਤ ਪਿਆਰੀ ਕੱਟੀ ਹੈ ਦੋਸਤੋ, ਜ਼ਰੂਰ ਹੱਥ ਪਾ ਲਿਓ। ਪਹਿਲਾ ਪਸ਼ੂ, ਨਵਾਂ ਪਸ਼ੂ ਹਰ ਇੱਕ ਕੋਈ ਵੀਰ ਖਰੀਦਣਾ ਚਾਹੁੰਦਾ, ਠੀਕ ਹੈ ਜੀ। ਬਾਕੀ ਭਾਅ ਪੜਦੇ ਵਿੱਚ ਬਣ ਜੇ ਉਹ ਵੀ ਪੁੱਛ ਲੈਂਦੇ ਆ। ਤੇ ਸਤਨਾਮ ਹੁੰਦੀ ਕਿੰਨੇ ਦੀ ਇਹ ਅੱਜ?
ਇਹਦਾ ਭਾਜੀ ਮੁੱਲ ਕੋਈ ਪੈਂਹਠ ਨਹੀਂ, ਕੋਈ ਸੱਠ ਨਹੀਂ, ਤੇ ਜੱਸ ਨੂੰ ਸਤਵੰਜਾ ਹਜ਼ਾਰ ਦੇਵਾਂਗੇ।
ਆਹ ਵੀ ਹਾਂ ਨਾ ਹੀ ਇੱਥੇ
ਹਾਂਜੀ, ਥੋੜਾ ਬਹੁਤਾ ਕਰ ਦਾਂਗੇ, ਮਾਨਤਾਨ ਕੋਈ ਨਹੀਂ ਆ ਗਿਆ ਭੈਣਾ ਭਰਾ, ਕਰਾਂਗੇ ਜ਼ਰੂਰ।
ਸਤਵੰਜਾ ਦੀ।
ਹਾਂਜੀ,
ਲਓ ਜੀ, ਸਤਵੰਜਾ ਹਜ਼ਾਰ ਦੀ ਦੋਸਤੋ ਇਹ ਝੋਟੀ ਕੱਟੀ ਤੁਹਾਨੂੰ ਮਿਲ ਜਾਣੀ ਆ, ਬਹੁਤ ਪਿਆਰੀ ਹੈ, ਠੀਕ ਹੈ ਜੀ। ਸੋ ਲੇਵਟੀ ਵੀ ਬਹੁਤ ਸੋਹਣੀ ਹੈ, ਮਗਰਲੇ ਖੁਰ ਧੁੱਪੇ ਆ, ਅੱਖਾਂ ਦੇ ਵਿੱਚ ਜਵਾਬ ਆ, ਠੀਕ ਹੈ ਜੀ, ਬਿੱਲੀਆਂ ਅੱਖਾਂ ਨੇ।
ਜਿੰਨੀ ਵੀ ਹੈ ਪੂਰੀ ਸਾਫ ਹੈ ਸੰਸਾ ਪੂਰੀ।
ਤੇ ਜਿੰਨੀ ਵੀ ਆ ਸਾਫ ਸੁਥਰੀ ਆ, ਬਾਡੀ ਬਣਤਰ ਦੀ ਵੀ।
ਹਾਂਜੀ,
ਅੱਗੇ ਕੋਈ ਭਰਾ ਚੰਗੀ ਕੇਅਰ ਕਰੂਗਾ, ਝੋਟੀ ਚੰਗੀ ਤਿਆਰ ਹੋ ਜਾਊਗੀ, ਗਾਂ ਸੂਣ ਤੋਂ ਬਾਅਦ ਵੀ ਚੰਗੀ ਸੰਭਾਲ ਕੋਈ ਕਰ ਲੂਗਾ, ਦੁੱਧ ਵੀ ਚੰਗਾ ਚਵਾ ਜਾਊਗੀ। ਇਹ ਅੱਜ ਐਨੀਮਲ ਨੇ ਟੋਟਲ ਵੀਰ ਸਤਨਾਮ ਦੇ ਇਸ ਕਿੱਲੇ ਤੋਂ ਛੇ ਨਗ, ਦੋ ਮਹੀਂ ਮੱਝਾਂ ਝੋਟੀਆਂ ਦਿਖਾਤੀਆਂ ਨੇ ਤੇ ਚਾਰ ਇਧਰ ਵਹਿੜਾਂ ਤੁਸੀਂ ਦੇਖ ਲਈਆਂ, ਠੀਕ ਆ ਜੀ। ਦੋ ਸੂਈਆਂ ਸਵਾਈਆਂ, ਤਿੰਨ ਗੱਭਣ ਤਿਆਰੀ ਵਾਲੇ ਪਸ਼ੂ ਆ।
ਸੱਤ ਹੈ ਜੀ।
ਸੋ ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ, ਬਿਲਕੁਲ ਵਾਜਬ ਜਾਇਜ਼ ਰੇਟ ਆ। ਤੇ ਨੰਬਰ ਆਪਾਂ ਲੈ ਲੈਂਦੇ ਆ ਸਤਨਾਮ ਤੋਂ, ਜਿਨ੍ਹਾਂ ਤੇ ਤੁਸੀਂ ਕਾਲ ਕਰਨੀ।
ਭਾਈ ਨੰਬਰ ਆਪਣਾ ਬਾਹਠ ਅੱਸੀ ਅੱਸੀ ਇਕੱਤੀ ਅੜਤਾਲੀ ਜੀ।
ਠੀਕ ਹੈ ਜੀ, ਬਾਹਠ ਅੱਸੀ ਅੱਸੀ ਇਕੱਤੀ ਅੜਤਾਲੀ।
ਹਾਂ, ਇਕੱਤੀ ਅੜਤਾਲੀ। ਹਾਂਜੀ।
ਠੀਕ ਹੈ ਸਤਨਾਮ, ਹੋਰ ਕੋਈ ਗੱਲਬਾਤ?
ਨਹੀਂ ਭਾਜੀ, ਪਰ ਗੱਲਬਾਤ ਇਹੋ ਹੀ ਆ ਵੀ ਭੈਣ ਭਰਾ ਜਿਹੜਾ ਆਉਂਦਾ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਬਾਅਦ ਚ ਸਾਨੂੰ ਕੋਈ ਲਾਂਭਾ ਨਾ ਦੇਵੇ।
ਹਾਂ,
ਹੁਣ ਸਾਡੇ ਕਿੱਲੇ ਜੇ ਇੱਕ ਟਾਈਮ ਚ ਹੋਵੇ, ਦੋ ਟਾਈਮ ਚ, ਜਿਹੜਾ ਗੱਭਣ ਡੰਗਰ ਆ ਉਹਦੀ ਆਪਣੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ।
ਇੱਕ ਵਾਰੀ ਕੋਈ ਵੀ ਇੱਥੇ ਆਉਂਦਾ ਤੇ ਉਹਨੂੰ ਸੱਜਣ ਆਪਣੇ ਭੈਣ ਭਰਾ ਹੀ ਆ ਜਿਹੜੇ ਵੇਖ ਕੇ ਏਡੀ ਦੂਰੋਂ ਆਉਂਦੇ ਆ, ਉਹਨੂੰ ਕਹਿ ਦਿਆ ਕਰੋ ਆਪਦੇ ਵੱਲੋਂ ਵੀ ਵੀਰ ਇੱਥੇ ਬਹਿ ਕੇ ਮੇਰਾ ਵੀਰ ਇੱਕ ਵਾਰੀ ਚਵਾਈ ਦੀ ਥਾਂ ਚਵਾਈ ਕਰ, ਜਾਂ ਤਿੱਪਣ ਵਾਲੀ ਗੱਲ ਤਿੱਪ ਕੇ ਤਸੱਲੀ ਕਰ।
ਹਾਂਜੀ, ਬਸ ਬਸ ਇਹ ਆਪਣੀ। ਹਾਂਜੀ, ਨਹੀਂ ਤੇ ਭਾਜੀ ਹਰੇਕ ਵਾਰੀ ਇਹਨੇ ਆਪਦੀ ਤਸੱਲੀ ਭੈਣ ਭਰਾ।
ਜੇ ਕੋਈ ਗੱਭਣ ਚੈੱਕ ਪਾਸ ਹੁੰਦਾ ਪਸ਼ੂ ਨੂੰ ਕਹੇ ਮੌਕੇ ਤੇ ਅਸੀਂ ਸੌ ਰੁਪਇਆ ਤੈਨੂੰ ਅਸੀਂ ਘਟਾ ਦਿੰਦੇ ਹਾਂ, ਪਰ ਮੇਰਾ ਵੀਰ ਚੈੱਕ ਕਰਾ ਕੇ ਲੈ ਜਾ, ਠੀਕ ਆ।
ਵਾਹ ਵਾਹ ਜੀ। ਹਾਂਜੀ ਹਾਂਜੀ, ਬਸ ਇਹੋ ਬੇਨਤੀ ਹੈ ਭੈਣ ਭਰਾਵਾਂ ਨੂੰ।
ਤੇ ਸਾਫ ਸੁਥਰਾ ਕੰਮ ਆਪਾਂ ਕਰਨਾ ਲੌਂਗ ਟਾਈਮ ਦੇ ਲਈ, ਅੱਗੋਂ ਆਪਣੇ ਤੇ ਵਿਸ਼ਵਾਸ ਕਰਕੇ ਕੋਈ ਚੰਗਾ ਮਾਲ ਆਪਣੇ ਘਰੋਂ ਲੈ ਕੇ ਜਾਵੇ।
ਹਾਂਜੀ ਹਾਂਜੀ ਭਾਜੀ, ਬਾਕੀ ਤੁਹਾਨੂੰ ਪਤਾ ਆਪਾਂ ਜਿੰਨਾ ਵੀ ਮਾਲ ਆਪਾਂ ਸਾਫ ਸੁਥਰਾ ਕੰਮ ਕਰਦੇ ਹਾਂ ਬਾਕੀ।
ਠੀਕ ਹੈ ਵੀਰੇ, ਲਓ ਵੀ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ ਵੀਰ ਸਤਨਾਮ ਦਾ। ਪਿੰਡ ਸ਼ਕਰੀ ਤੁਸੀਂ ਵਿਜ਼ਿਟ ਕਰਨੀ ਆ, ਸਰਹਾਲੀ ਤੋਂ ਤਕਰੀਬਨ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ। ਜੱਲੇਵਾਲ ਪਿੰਡ ਬਿਲਕੁਲ ਲਾਗੇ ਆ ਤੇ ਸਰਹਾਲੀ ਮੰਡ ਪਿੰਡ ਦੀ ਦੂਰੀ ਥੋੜੀ ਆ। ਨੌਸ਼ਹਿਰੇ ਪੰਨੂਆਂ ਤਕਰੀਬਨ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ। ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।